ਭਾਜੀ, ਇਹ ਨਾ ਇਹ ਸਵੇਰ ਦੇ ਨਿਆਣੇ ਇਹਨਾਂ ਦੇ ਗਵਾਂਢੀਆਂ ਦੇ ਪਟਾਕੇ ਵੀ ਚਲਾਉਂਦੇ ਤੇ ਇਹਨਾਂ ਦੀ ਜਨਾਨੀ ਕੱਲ ਸਾਡੇ ਨਾਲ ਮਾੜਾ ਜਿਹਾ ਐਵੇਂ ਥਾਣੇ ਰੁੱਸ ਕੇ ਤੇ ਥਾਣੇ ਭੱਜ ਗਈ। ਕਹਿੰਦੀ ਆਪਣੇ ਡੰਗਰ ਖੋਲ ਲਓ, ਮੈਂ ਹਵੇਲੀ ਵੀ ਸਾੜ ਦੇਣੀ ਤੁਹਾਡੀ ਤੇ ਤੁਹਾਡੇ ਡੰਗਰ ਵੀ ਸਾੜ ਦੇਣੇ ਆ। ਅਸੀਂ ਰਾਤੀ ਸਾਡੀ ਬਾਹਰ ਤੂੜੀ ਪਈ ਰਹੀ, ਕੋਈ ਗੱਲਬਾਤ ਨਹੀਂ ਹੋਈ। ਸਵੇਰ
ਤੁਹਾਡੇ ਡੰਗਰ ਜਿਹੜੇ ਸੀ ਕਿੰਨਾਂ ਦੀ ਜਗ੍ਹਾ ਤੇ ਬੱਝੇ?
ਸਾਡੇ ਆਪਣੇ ਦ- ਜਗ੍ਹਾ 'ਚ ਵੱਜਿਆ, ਇਹਨਾਂ ਦੇ ਕਿਸੇ ਦੀ ਜ਼ਮੀਨ ਤੇ ਵੱਜੇ ਸੀ ਕੱਲ ਦੀ ਦੋ ਘੜੀਆਂ ਵੈਸੇ ਤੂੜੀ ਪਾਉਣ ਵਾਸਤੇ। ਕਹਿੰਦੀ ਇਥੋਂ ਖੋਲਣੇ ਕਿ ਨਹੀਂ ਖੋਲਣੇ।
ਤੁਹਾਨੂੰ ਸ਼ੱਕ ਹੈ ਵੀ ਤੁਹਾਡੇ
ਆ, ਨਹੀਂ, ਸ਼ੱਕ ਨਹੀਂ ਹੈ ਭਾਜੀ, ਸਾਡੇ ਸਾਹਮਣੇ ਭੱਜ ਕੇ ਗਈ ਹੈ। ਮੈਂ ਆਇਆ, ਮੈਂ ਆਪ ਵੇਖਿਆ ਇਹਨੂੰ, ਭੱਜੀ ਆਪ ਇੱਥੋਂ ਭੱਜ ਕੇ ਗਈ। ਇਹਨੇ ਜਾਣ ਬੁੱਝ ਕੇ ਅੱਗ ਲਾਈ, ਇਹਨੇ ਲਵਾਈ ਆ।
ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, ਚੌਦਾਂ ਟਰਾਲੀਆਂ ਤੂੜੀ, ਬਾਕੀ ਤੁਸੀਂ ਵੇਖ ਲਓ ਕੀ ਬਣ ਰਿਹਾ। ਡੰਗਰ ਬੜੀ ਮੁਸ਼ਕਲ ਨਾਲ ਬਚਾਏ, ਚੌਦਾਂ ਪੰਦਰਾਂ ਬੰਦੇ ਆਏ ਬਾਹਰੋਂ, ਇਹਨਾਂ ਜਾ ਧੱਕੇ ਨਾਲ ਡੰਗਰ, ਪਾਣੀ ਬੜਾ ਰੋੜਿਆ, ਨਹੀਂ ਗੱਲ ਬਣੀ। ਤੁਹਾਡੇ ਸਾਹਮਣੇ ਸਾਰੀ ਸੜ ਗਈ। ਚੌਦਾਂ ਟਰਾਲੀਆਂ ਤੂੜੀ ਆ ਭਾਜੀ, ਬਾਕੀ ਵੇਖ ਲਓ ਜੋ ਬਾਲੀ ਗੱਟਾ ਜਿੰਨਾ ਵੀ ਨੁਕਸਾਨ ਸਾਰਾ ਕੂਲਰ ਕਾਲਰ ਸਭ ਸੜ ਹਾਂਜੀ ਹਾਂਜੀ, ਡੰਗਰ ਮੈਂ ਆਪ ਕੱਢੇ ਆਣ ਕੇ।
ਲੱਗੀ, ਡੰਗਰ ਅੰਦਰ ਬੱਝੇ? ਤੁਹਾਨੂੰ ਫਿਰ ਕਿਤਨਾ ਪਤਾ ਲੱਗਾ ਵੀ
ਸਾਨੂੰ ਉਹ ਮੇਜਰ ਨੇ ਫੋਨ ਕੀਤਾ ਵੈਲਡਿੰਗ ਵਾਲੇ ਨੇ। ਹਾਂਜੀ, ਅਸੀਂ ਪਹਿਲਾਂ ਡੰਗਰ ਕੱਢੇ ਆਏਗਾ, ਜਿਹੜਾ ਨੁਕਸਾਨ ਉਹ ਤੇ ਹੋ ਹੀ ਗਿਆ ਤੇ ਡੰਗਰ ਤੇ ਬਚਾਈਏ, ਡੰਗਰ ਤੇ ਬਚਾਉਣੇ। ਇਹ ਵੇਖ ਕੇ ਸਾਨੂੰ ਬੂਹਾ ਮਾਰ ਕੇ, ਜਿੰਦਰਾ ਮਾਰ ਕੇ ਤੇ ਜਨਾਨੀ ਭੱਜ ਗਈ ਆ, ਰਜਨੀ ਪਾਲਾ ਜਿਹੜੀ। ਹਾਂਜੀ।
ਭਾਜੀ, ਜਦੋਂ ਅੱਗ ਲੱਗੀ ਅਸੀਂ ਤੇ ਘਰ ਆ, ਸਾਨੂੰ ਕਿਸੇ ਨੇ ਦੱਸਿਆ ਨਹੀਂ ਹੈ। ਦੱਸਿਆ ਤਾਂ ਅਸੀਂ ਘ- ਘਰੋਂ ਭੱਜੇ ਆਏ ਛੇਤੀ ਛੇਤੀ। ਆਣ ਕੇ ਅਸੀਂ ਸਭ ਕੁਝ ਵੇਖਿਆ, ਡੰਗਰ ਵੱਛਾ ਕੱਢਿਆ, ਮਸਾਂ ਬਚੇ ਆ। ਤੂੜੀ ਸਾਰੀ ਸਾਡੀ ਸੜ ਗਈ ਆ। ਚੌਦਾਂ ਪੰਦਰਾਂ ਟਰਾਲੀਆਂ ਸੀ ਜਿਹੜੀਆਂ ਸਾਰੀਆਂ ਸੜ ਗਈਆਂ ਸਾਡੀਆਂ। ਰਾਤੀ ਚੰਗੀ ਭਲੀ ਤੂੜੀ ਪਾਈ ਆ, ਕੋਈ ਗੱਲਬਾਤ ਨਹੀਂ ਹੈ। ਅੱਜ ਵੇ ਸਾਰੀ ਸਵਾਹ ਹੋ ਗਈ ਸੜ ਕੇ, ਆਣ ਕੇ ਵੇਖ ਲਓ ਤੁਸੀਂ ਭਲਾ।
ਤੇ ਤੂੜੀ ਰਾਤੀ ਪਾਈ?
ਹਾਂਜੀ, ਰਾਤੀ ਪਾਈ ਹਜੇ।
ਟਰਾਲੀਆਂ ਭੱਜੀਆਂ ਸੀ, ਸਵੇਰੇ ਪਾਈਆਂ, ਬਾਕੀ ਕੱਲ ਪਾਈ ਸੀ, ਦੋ ਟਰਾਲੀਆਂ ਭੱਜੀਆਂ ਸੀ। ਰਾਤੀ ਆ ਕੇ ਵੀ ਲੱਗੀ, ਕੋਈ ਗੱਲਬਾਤ ਨਹੀਂ। ਇੱਧਰ ਪਿਆ ਪਾਣੀ ਪਾ ਕੇ ਅਸੀਂ ਗਏ, ਕੋਈ ਗੱਲਬਾਤ ਨਹੀਂ। ਇਹਨੇ ਜਾਣ ਬੁੱਝ ਕੇ ਨਾ ਅੱਗ ਲਾਈ ਰਜਨੀ ਪਾਲਾ, ਜਾਣ ਬੁੱਝ ਕੇ ਮੇਰੇ ਸਾਹਮਣੇ ਭੱਜੀ ਗਈ ਆ।
ਫੋਨ ਗਿਆ, ਆਪਾਂ ਤੁਰੰਤ ਉਸੇ ਵੇਲੇ ਗੱਡੀ ਲੈ ਕੇ ਇੱਥੇ ਆਏ ਆ। ਵੇਖਿਆ ਕਿ ਆ ਕੇ ਤੂੜੀ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੰਟਰੋਲ ਹੈ?
ਨਹੀਂ, ਅਜੇ ਤਾਂ ਕੰਟਰੋਲ ਨਹੀਂ ਹੈਗਾ ਸਰ, ਇਹ ਕਰ ਰਹੇ ਹਾਂ ਕੰਟਰੋਲ। ਆਪਾਂ ਕਰਕੇ ਜਾਵਾਂਗੇ, ਜੋ ਵੀ ਹੋਏਗਾ ਆਪਣਾ ਤਸੱਲੀ ਬਖਸ਼ ਕੰਮ ਕਰਕੇ ਫਿਰ ਜਾਵਾਂਗੇ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ। ਇਹ ਇਹ ਨਾੜ ਸਾਰਾ ਹੀ ਖਲੋਤਾ ਹੈ ਸਾਡਾ, ਜੇ ਤੂੜੀ ਬਣਨ ਵਾਲੀ ਸੀ।
ਕਿੰਨੇ ਕਿੱਲੇ?
ਇਹ ਘੱਟੋ ਘੱਟ ਸਤਾਰਾਂ ਅਠਾਰਾਂ ਕਿੱਲੇ ਦੇ ਲਾਗੇ ਨਾੜ ਅਜੇ ਖਲੋਤਾ ਹੈ ਸਾਡਾ।
ਬਹੁਤ ਜ਼ਿਆਦਾ ਨੁਕਸਾਨ।
ਤੇ ਠੇਕੇ ਤੇ ਸਾਡੇ ਕੋਲ ਜ਼ਮੀਨ ਹੈ।
ਕਿੰਨਾ ਲੱਗ
ਇਹ ਅੱਗ ਪਹਿਲਾਂ ਤੇ ਮੰਡੀ ਵਾਲੇ ਪਾਸਿਓਂ ਆਈ ਆ ਸਾਈਡ ਵੱਲੋਂ, ਉਧਰੋਂ ਬਲਦੀ ਬਲਦੀ ਆਂਦੇ ਗਾਂਹ ਆਈ ਆ। ਸਾਨੂੰ ਤਾਂ ਪਤਾ ਲੱਗਾ ਪਿੰਡ ਜਦੋਂ ਅਸੀਂ ਟਰੈਕਟਰ ਭਜਾਇਆ ਉੱਥੋਂ ਵੀ ਅਸੀਂ ਬੂਟੇ ਬਚਾ ਲਈਏ ਤੇ ਬੋਰ ਨਾ ਸੜ ਜੇ, ਪਰ ਅੱਗ ਨੇ ਜ਼ੋਰ ਹਵਾ ਦਾ ਜਿਹੜਾ ਉਹ ਯਕਦਮ ਹੋ ਗਿਆ। ਟਰੈਕਟਰ ਭਜਾ ਕੇ ਕੱਢਿਆ, ਬੂਟੇ ਵੀ ਸੜ ਗਏ ਆ ਪਪਲਰ ਦੇ ਸਾਰੇ, ਉਹ ਵੀ ਲਪੇਟ ਚ ਆ ਚੱਲਿਆ ਟਰੈਕਟਰ ਵੀ।
ਉਹ ਵੀ ਉਹ- ਉਹ ਵੀ ਲਪੇਟ ਚ ਆ ਚੱਲਿਆ। ਅਹ ਜਦੋਂ
ਤੇ ਮੈਂ ਫੇਰਾ ਲਾਇਆ ਉੱਥੇ ਥੋੜਾ ਜਿਹਾ, ਪਰ ਮੈਨੂੰ ਕੱਢਣਾ ਪਿਆ ਦਵਾ ਦਾ ਭਜਾ ਕੇ। ਤੇ ਵੀਹ ਕਿੱਲਿਆਂ ਦੇ ਲਾਗੇ ਮਤਲਬ ਨਾੜਾ ਲੱਗ ਲਾਗੇ ਸੜ ਗਿਆ ਸਾਡੇ ਲਾਗੇ ਲਾਗੇ ਸਤਾਰਾਂ ਅਠਾਰਾਂ ਕਿੱਲੇ ਸਾਡਾ ਸੀ।
ਕਾਫੀ ਨੁਕਸਾਨ ਹੋ ਗਿਆ।
ਅਜੇ ਤੂੜੀ ਬਣਨ ਵਾਲੀ ਸੀ, ਲਾ ਲਓ ਹਿਸਾਬ ਵੀ ਪੈਲੀ ਠੇਕੇ ਤੇ ਬੜਾ ਵੱਡਾ ਨੁਕਸਾਨ ਹੋਇਆ ਸਾਡਾ।
ਕੀ ਨਾ ਜੀ?
ਸੁਰਜੀਤ ਸਿੰਘ ਜੀ।
ਤੇ ਤੁਹਾਡੇ ਕਿ ਕਿੰਨਾ ਕੁ ਨੁਕਸਾਨ ਹੋਇਆ?
ਸਾਡੀ ਇੱਥੇ ਰੂੜੀ ਆ ਪੰਜਾਂ ਛੇਆਂ ਕਿੱਲਿਆਂ 'ਚ ਪਾਉਣ ਵਾਲੀ, ਤੇ ਉਹਦੇ ਕਰਕੇ ਅਸੀਂ ਨਾੜ ਨੂੰ ਅੱਗ ਲੱਗੀ ਤੇ ਨਾਲ ਸਾਡਾ ਵੀ ਨੁਕਸਾਨ ਕਾਫੀ ਹੋ ਗਿਆ। ਹਾਂਜੀ,
ਕਿਤਨਾ ਪਤਾ ਲੱਗਾ ਵੀ ਅੱਗ ਲੱਗੀ?
ਪਤਾ ਨਹੀਂ, ਇੱਥੇ ਦੁਕਾਨ ਤੇ ਬੈਠੇ ਇੱਕਦਮ ਹੀ ਪਤਾ ਲੱਗਾ ਕਿ ਅੱਗ ਲੱਗੀ, ਹਲੇ ਕੋਈ ਪਤਾ ਨਹੀਂ ਲੱਗਣ ਡਿਆ, ਪੂਰੀ ਜਾਣਕਾਰੀ ਨਹੀਂ।
ਜਦੋਂ ਜਿੰਨੇ ਚਿਰ ਤੁਸੀਂ ਆਏ ਉਹਨੇ ਚਿਰ ਨੂੰ ਪੂਰਾ।
ਉਹਨਾਂ ਜਿੰਨ ਪੂਰਾ ਕਿ ਭਾਂਬੜ ਮੱਚ ਚੁੱਕੇ ਅੱਗ ਦੇ, ਇਹ ਆਪਣੇ ਕਹਿਣ ਤੋਂ ਬਾਹਰ ਹੋ ਗਈ ਅੱਗ।